ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਕੱਲ ਵੀ ਕੋਈ ਵਲੌਗ ਨਹੀਂ ਬਣਾਇਆ, ਸਾਰਾ ਦਿਨ ਬਿਜ਼ੀ ਬਿਜ਼ੀ, ਘਰ ਦੇ ਕੰਮ ਹੀ ਨਹੀਂ ਮੁੱਕਦੇ। ਫਿਰ ਸੋਚ ਲਈਦਾ ਵਲੌਗ ਨਾ ਬਣਾਈਏ, ਜੇ ਵਲੌਗ ਬਣਾਉਣ ਲੱਗ ਪਏ ਟਾਈਮ ਕੰਮ ਕਰਨ ਨੂੰ ਜ਼ਿਆਦਾ ਲੱਗ ਜਾਣਾ, ਵਿਹਲੇ ਨਹੀਂ ਹੋ ਹੋਣਾ, ਬਸ ਇੱਦਾਂ ਹੀ ਟਾਈਮ ਜਿਹੜਾ ਉਹ ਲੰਘਣ ਦਿਆ ਬਿਜ਼ੀ। ਤੇ ਅੱਜ ਹੁਣ ਆਏ ਆ ਜੀ ਅਸੀਂ ਕੰਮ ਕਰ ਕਰਕੇ, ਮੈਂ ਸਟਿਚਿੰਗ ਵਗੈਰਾ ਕਰਕੇ ਹਵੇਲੀ ਧਾਰ ਕੱਢਣ ਵਾਸਤੇ, ਤੇ ਫਿਰ ਜਾ ਕੇ ਘਰ ਦੇ ਕੰਮ ਕਰਦੇ ਆ ਜਿਹੜੇ ਰਹਿੰਦੇ ਆ। ਤੇ ਇਹ ਸਾਡੀ ਜੀ ਗੰਗਾ ਦਾ ਰੋਜ਼ ਦਾ ਹੀ ਕੰਮ ਜਿਹੜਾ ਹੁੰਦਾ ਹੀ ਆ ਵਿੱਚ ਵੜਨ ਦਾ।
ਵਾਲੇ ਕੰਮ
ਨਟੰਕੀ ਆ ਇਹ, ਉਹਦਾ ਨਟੰਕਾ ਦਾ ਕੰਮ,
ਪੁੱਤਰਾਂ ਵਾਲੇ। ਚੱਲ ਉੱਧਰ।
ਛਿੱਤਰਾਂ ਵਾਲੇ ਕੰਮ ਕਰਦੀ ਆ ਇਹੋ।
ਹਾਂ, ਚੱਲ।
ਤਾਂ ਹੀ ਇੱਥੇ ਨਾ ਕੋਈ ਸਾਡੇ ਆਇਆ ਸੀ ਤੇ ਉਹ ਕਹਿੰਦੇ ਸੀਗੇ ਬਈ ਇਹਦਾ ਧਿਆਨ ਜ਼ਿਆਦਾ ਰੱਖੋ। ਹਾਏ ਹਾਏ ਮੇਰੇ ਆਦੇ ਆ ਦੇਖ ਮੇਰੇ ਸਿਰ ਮਾਰਦੀ। ਮਨੀ ਔਖਾ ਹੀ ਆ ਇਹਦਾ ਮੇਰੇ ਨਾਲ ਮੈਨੂੰ ਲੱਗਦਾ ਹਨਾ।
ਇੱਥੇ
ਤੂੰ ਦੇਖ ਲੈ ਜਦੋਂ ਮੈਂ ਕੋਈ ਇਹਨੂੰ ਚੀਜ਼ ਖਾਣ ਨੂੰ ਪਾਉਂਦੀ, ਮਨੀ ਤੇਰੇ ਵੀ ਮਾਰਦੀ ਆ।
ਆ ਤੇਰੀ ਚਪੇੜ, ਆ ਚਪੇੜ ਦੀ
ਚਲ ਤੇਰੇ ਨਾਲ ਤੇ ਉਹ ਵੀ ਕਰਦੀ ਰਹਿੰਦੀ ਨਾ ਲਾਡ ਜਿਹਾ, ਮੇਰੇ ਤਾਂ ਸਿੱਧੀ ਆਉਂਦੀ।
ਪਈ ਆ ਨਾ ਤੇਰੇ, ਪਈ ਆ ਨਾ।
ਮਨੀ ਦੇਖੀ ਤੇਰੇ ਉਹਰੀ ਥਾਂ ਤੇ ਨਾ ਮਾਰ ਦੇਵੇ ਭਰਾਵਾ, ਤੂੰ ਜ਼ਿਆਦਾ ਹੀ ਉਹਨੂੰ ਕੀ ਕਹੀਦਾ, ਇੰਨਾ ਨਾ ਇਹਨੂੰ ਉਹ ਕਰਿਆ ਕਰ, ਕਿਉਂਕਿ ਇਹਦੇ ਸਿੰਗ ਆ ਨਾ
ਗਾਗਣੇ ਆ।
ਗੰਗਾ ਦੇ ਆ। ਬਸ ਮਾੜਾ ਜਿਹਾ ਮੌਸਮ 'ਚ ਆ ਦੇਖਿਆ ਕੁੱਤੇ ਆ, ਮਾਰ ਇਹਦੇ ਇੱਕ ਚਪੇੜ
ਹਟ ਹਟ।
ਬੰਨ ਦੇ ਹੁਣ ਇਹਦੇ ਬੈਕ ਤੇ ਮਾਰਦੀ ਆ ਪਿੱਛੇ ਜ਼ੋਰ ਨਾਲ। ਇਹ ਸਾਨੂੰ ਇਹਦੇ ਤੋਂ ਡਰ ਤਾਂ ਲੱਗਦਾ, ਇਹਦੇ ਮੈਡਮ ਜੀ ਦੇ ਸਿੰਗ ਆ,
ਮੈਨੂੰ ਲੱਗਦਾ ਉਹਦੇ ਜਿੰਨੀ ਪੈਂਦੀ ਨੀ ਤੇਰੇ ਉਨੀ ਪੈਣੇ ਆ ਪੈਣੀ ਆ।
ਇਹਨੇ ਖਾਇਆ ਕਰਨੀ ਆ ਸੱਚੀ, ਮੈਨੂੰ ਲੱਗਦਾ ਇਦਾਂ ਹੀ ਇਹਦੇ ਲੱਛਣ। ਸੁਰਤ ਆ ਗਈ ਇਹਨੂੰ ਤਾਂ ਆਪਣੇ ਆ ਕੇ, ਜਦੋਂ ਲਿਆਂਦੀ ਸੀ ਦੇਖ ਲੈ ਕਿੱਦਾਂ ਦੀ ਸੀ ਹਨਾ।
ਆਪਣੀ ਨਾ ਨਜ਼ਰ ਲਾ ਲਈ।
ਨਾ ਟੱਚ ਵੁੱਡ ਨਹੀਂ ਲੱਗਦੀ ਨਜ਼ਰ, ਜੈ ਬਾਬਾ ਜੀ। ਪਰ ਇਹਦੇ ਹੁਣ ਸਿੰਗ ਦਾਗੇ ਜਾਊਗੇ ਇਹਦੇ। ਉਹਦੇ ਦੇਖੋ ਪਗੀ ਵਾਂਗੂ ਲੜਦੀ ਪੂਰਾ, ਏਦਾਂ ਪਗੀ ਨਹੀਂ ਕਰਦੀ ਹੁੰਦੀ
ਹਾਂ, ਹੋ ਚੱਲ ਗਏ, ਉਹ ਆਕੜ ਗਈ ਆ ਹੁਣ।
ਸਾਡੇ। ਹੁਣ ਦੇਖ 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 ਉੱਥੇ ਫਰੀਜ਼ ਹੋ ਗਈ, ਸਟੈਚੂ ਬਣ ਗਈ, ਸਟੈਚੂ ਦੇਖੀ ਸਟੈਚੂ ਬਣ ਗਈ। ਉਹਦੇ ਇਹ ਇਹ ਆ ਉਹਦੇ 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 ਓਏ ਮਨੀ ਮਨੀ ਪਲੀਜ਼ ਧਿਆਨ ਰੱਖੀ ਆਪਣਾ ਇਹ, ਕਿਉਂਕਿ ਉੱਦਾਂ ਨਹੀਂ ਕੋਈ ਗੱਲ, ਇਹਦੇ ਸਿੰਗ ਆ,
ਆਹ ਤੇਰੇ ਭੈਣੇ ਬਹੁਤ ਤੇਰੇ ਹੱਥ ਚ ਬਿਨਾਂ ਬਾਤ।
ਸਿੰਗਾ ਕਰਕੇ ਮੈਨੂੰ ਡਰ ਲੱਗਦਾ ਵੀ ਤੇਰੇ ਮਾਰ ਮੂਰ ਕੇ ਸੱਟ ਪੇਟ ਨਾ ਲਾ ਦੇਵੇ। ਪੁੱਛੀ ਤਾਂ ਡਾਕਟਰ ਨੂੰ, ਹੁਣ ਸਿੰਗ ਦਾਗੇ ਜਾਊ ਇਹਦੇ ਫੇਰ ਦੁਬਾਰਾ ਹਨਾ। ਆ ਥੋੜਾ ਮੌਸਮ ਨੰਗ ਹੋ ਲੈਂਦੇ ਮਾੜਾ ਜਿਹਾ ਨਾ, ਸਾਉਣ ਦੇ ਮਹੀਨੇ 'ਚ ਤਾਂ ਘਰੇ ਕਰਾ ਨਹੀਂ ਹੁੰਦੇ ਹੁੰਦੇ, ਬਰਸਾਤਾਂ 'ਚ ਫਿਰ ਜ਼ਖਮ ਨਹੀਂ ਨਾ ਸੁੱਕਦਾ ਹਨਾ। ਆ ਮੇਲਾ ਲੰਘ ਲੈਂਦੇ ਆਪਣਾ ਤੇ ਫੇਰ ਪੁੱਛ ਉਹਦੇ ਕੋਲੋਂ। ਪਤਾ ਕੀ ਕਹਿਣ ਲੱਗੀ ਸੀਗੀ ਮਨੀ, ਡਾਕਟਰ ਨਹੀਂ ਮੈਂ ਪਤਾ ਕੀ ਕਹਿਣ ਲੱਗੀ ਸੀ, ਫੇਰ ਪੰਡਤ ਕੋਲੋਂ ਪੁੱਛ ਇਹਦੇ ਸਿੰਗ ਨਾ ਗਾ ਦਗਾ ਦਈਏ।
ਦੇਖੀ, ਸੋਟੀ ਲੈ ਕੇ ਖੜਾ ਹੋਈ, ਤੇਰੀ ਗੱਲ ਮੰਨਦੀ ਆ? ਦੇਖੀ ਦੇਖੀ ਮਨੀ, ਮਤਲਬ ਕਿ ਸੋਟੀ ਨਾਲ ਮਾਰੀ ਨਾ, ਉਦਾਂ ਡਰਾ ਕੇ ਦੇਖ ਵੀ ਡਰਦੀ ਆ ਉਹ।
ਮਾਰੂ। ਮਾਰਦਾ ਨਹੀਂ ਉਹ। ਉਦੋਂ ਤਾਂ ਪਿੱਛੇ ਹੋ ਗਈ ਨਾ।
ਪਿੱਛੇ ਨੂੰ ਹੋ ਗਈ ਉਹਦਾ। ਆ ਗਈ, ਆ ਗਈ, ਆ ਗਈ। ਇਹਨੂੰ ਇਦਾਂ ਡਰਾਇਆ ਕਰ। ਉਹ ਆਪਦੇ ਵੱਲੋਂ ਤਾਂ ਲਾਡ ਕਰਦੀ ਆ ਮਨੀ, ਪਰ ਪਸ਼ੂ ਜ਼ੋਰ ਨਾ ਮਾਰ ਦੇਵੇ।
ਲਾਡ ਨਹੀਂ ਕਰਦੀ ਉਹ, ਲਾਡ ਜਿੱਦਾਂ ਕਰਦੀ, ਇਹ ਲਾਡ ਨਹੀਂ ਕਰਦੀ।
ਆ ਦੇ, ਆ ਦੇ, ਆ ਦੇ, ਆ ਦੇ, ਆ ਦੇ। ਚੱਲ ਆ ਜਾ ਮਨੀ, ਧਾਰ ਲੇਟ ਹੋ ਜਾਣੀ ਆ। ਚੋਣੇ ਆ ਤੂੰ ਦੋ ਥਣ?
ਹਾਂਜੀ।
ਸਿੱਖ ਲਾ, ਮੈਂ ਵੀ ਕਿਤੇ ਤੇਰੇ ਡੈਡੀ ਕੋਲ ਜਾ ਆਉਂਗੀ ਜਦੋਂ ਇਹ ਦੁੱਧ ਆ ਛੱਡੀਆਂ, ਆਪਾਂ ਦੁੱਧ ਦੇਣੋਂ ਹਟੀਆਂ ਹਨਾ।
ਹੂੰ।
ਮੈਂ ਵੀ ਆਪਣੇ ਪਤੀ ਦੇਵ ਕੋ ਦੋ ਮਹੀਨੇ ਰਿਹਾ ਵਾਂ ਜਾ ਕੇ।
ਬਾਲਟੀ ਚ ਪਾਓ ਪਾਣੀ।
ਮੰਗੋ ਨੀ, ਨਹੀਂ ਮੰਗੋ, ਦੇਖਦੀ ਆ ਬਈ। ਆ ਜਿਹੜਾ ਸਾਡਾ ਘਰ ਦੇ ਉਹ ਕੂਲਰ ਲਿਆ ਕੇ ਘਰੋਂ ਚੱਕ ਕੇ ਅਸੀਂ ਲਾਇਆ ਨਾ, ਇਹਨਾਂ ਨਾਲ ਇੰਨਾ ਠੰਡਾ ਨਾ ਇੱਥੇ ਇੱਕ ਛਾਂ ਰਹਿੰਦੀ ਆ ਸਾਰਾ ਦਿਨ, ਮਤਲਬ ਕਿ ਛਾਂ ਹੀ ਆ ਇੱਥੇ, ਧੁੱਪ ਘੱਟ ਆਉਂਦੀ ਆ। ਤੇ ਇੱਕ ਆਹ ਕੂਲਰ ਲਾ ਲਈਦਾ ਤੇ ਇਹਨਾਂ ਦਾ ਆਹ ਵਾਲਾ ਕਮਰਾ ਜਿਹੜਾ ਇਹਨਾਂ ਦਾ ਐਨ ਠੰਡਾ, ਇੱਥੇ ਤਾਂ ਐਨ ਠੰਡੀ ਹਵਾ ਆਉਂਦੀ ਇੰਨਾ ਕਿਤੇ। ਜਦੋਂ ਮੈਂ ਸਵੇਰ ਨੂੰ ਧਾਰ ਕੱਢਣ ਆਉਂਦੀ, ਮੈਂ ਕੂਲਰ ਮਨੀ ਕੋ ਘੱਟ ਕਰਾ ਦਿੰਦੀ ਹੁੰਦੀ, ਉਦੋਂ ਤਾਂ ਇੰਨੀ ਠੰਡ ਲੱਗੂਗੀ ਇੱਥੇ ਨਾ, ਬਹੁਤ ਠੰਡਾ ਲੱਗੂਗਾ। ਫਿਰ ਮੈਂ ਉਦੋਂ ਹਾਂ ਫਿਰ ਉਦੋਂ ਮੈਂ ਬੰਦ ਕਰਾ ਦਿੰਦੀ ਹੁੰਦੀ ਮਨੀ ਨੂੰ ਕਹਿ ਕੇ, ਮੈਂ ਕਿਹਾ ਮਨੀ ਇਹਨੂੰ ਘੱਟ ਕਰ ਦੇ। ਹਾਂ ਹਾਂ, ਤੂੰ ਵੀ ਉਹਦੇ ਵਾਂਗੂ ਹੀ ਲੱਗ ਪਈ ਆ, ਦੇਖ ਲਾ। ਸੁਣਿਆ
ਹਾਂਜੀ।
ਕਿਸੇ ਨੇ ਕਹਿਣਾ ਇੰਨਾ ਦੁੱਧ ਚ ਪਾਣੀ ਪਾਣੀ ਇੱਥੇ ਸਾਡੇ ਕੇ ਸਾਫ਼ ਹੁੰਦਾ ਨਹੀਂ ਹਜੇ, ਉਹ ਪੈਪ ਪਾਉਣ ਵਾਲੇ, ਤਾਂ ਅਸੀਂ ਇੰਨਾ ਪਾਣੀ ਘਰੋਂ ਲੈ ਕੇ ਆਈਦਾ। ਇਹਨਾਂ ਬਾਲਟੀ ਧੋ ਲਈ ਦੀ ਬਾਅਦ ਚ, ਉਹ ਬਾਲਟੀ 'ਚ ਪਾ ਕੇ, ਉਹ ਬਾਲਟੀ 'ਚ ਪਾ ਕੇ ਬਾਲਟੀ ਧੋ ਲਈ ਦੀ। ਲੋ ਭਾਈ ਸਾਹਿਬ, ਚੱਡਾ ਧੋਣਾ ਵੀ ਸਿੱਖੋ। ਫੇਰ ਮੈਂ ਨਾ ਜਾਊਂਗੀ ਆਪਣੇ। ਫਿਰ ਤੇਰਾ ਕੀ ਇਰਾਦਾ ਬਣਦਾ, ਅੱਜ ਜਾਈਏ?
ਬਾਲਟੀ ਪਹਿਲਾਂ ਕੱਢੋ।
ਚੱਲ ਫਿਰ ਅੱਜ ਜਾ ਆਉਂਦੇ ਆ। ਮੁੰਡੇ ਦੇ ਪਜਾਮੇ ਲੈ ਕੇ ਆਉਣੇ ਆ ਜੀ, ਮਨੀ ਦੇ ਲੋਵਰ ਹੈ ਨੀ ਗੇ। ਆਹ ਵਾ ਵਿਚਾਰੇ ਦੇ ਘਸੇ ਘੁਸੇ ਜੇ ਲੋਵਰ ਵਿੱਚੇ ਪ੍ਰੋਗਰਾਮ ਆ, ਤੇ ਮੈਂ ਕਿਹਾ ਚਾਰ ਕੁ ਲਿਆ ਦੀਏ ਇਹਨੂੰ, ਚਾਰ ਪੰਜ ਪਜਾਮੇ ਲੋਵਰ
ਉੱਧਰ ਹੋ।
ਗਰਮੀਆਂ ਵਾਲੇ। ਸ਼ਾਰਟਸ ਪਾ ਕੇ ਉਹ ਨਹੀਂ ਕਰਦਾ ਪਸ਼ੂਆਂ ਦਾ ਕੰਮ, ਕਿਉਂਕਿ ਮੱਛਰ ਮੁੱਛਰ ਬਹੁਤ ਹੁੰਦਾ। ਬਹਿ ਜਾ, ਬਹਿ ਜਾ, ਕੁਛ ਨਹੀਂ ਹੁੰਦਾ, ਸਹੀ ਆ। ਗਲਾਸ 'ਚ ਪਾਣੀ ਪਾ ਕੇ ਫੇਰ ਥਣ ਧੋਈ, ਬਾਲਟੀ 'ਚੋਂ ਹੱਥ ਨਾਲ ਨਾ ਪਾਣੀ ਲਈ। ਅੱਛਾ ਹਾਂ, ਏਦਾਂ ਗਲਾਸ ਨਾਲ। ਮਨੀ, ਸੱਜੇ ਇੱਧਰਲੇ ਹੱਥ ਨਾਲ ਪਾਣੀ ਪਾ, ਦੂਜੇ ਨਾਲ ਧੋ।
ਯਾਰ ਤੈਨੂੰ ਇੰਨਾ ਵੀ ਨਹੀਂ ਧੋਣਾ ਹੁਣ ਪਤਾ ਲੱਗਦਾ। ਧੋ ਧੋ, ਚੱਲ ਧੋ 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 ਮੇਰਾ ਪੁੱਤ ਧੋ।
ਇਹ ਲੱਤ ਕਰ
ਉਹ ਪਾਣੀ ਪੈ ਗਿਆ ਨਾ ਤਾਂ ਇੱਦਾਂ ਕਰਦੇ। ਤੈਨੂੰ ਡਰ ਲੱਗਦਾ ਇਹਦੇ ਥੱਲੇ ਬਹਿਣ ਲੱਗਿਆ? ਮੈਨੂੰ ਪਹਿਲੇ ਦਿਨ ਬਹੁਤ ਲੱਗਾ ਸੀ, ਹੁਣ ਤਾਂ ਮੈਂ ਵੀ ਫਿਰ ਜਦੋਂ ਹਿੱਲਦੀ ਮਾੜਾ ਮੋਟਾ ਮੈਂ ਦੌਕਾ ਮਾਰਦੀ ਹੁੰਦੀ। ਕੁਛ ਨੀ ਗਾ, ਤੇਣੇ ਆ। ਮੈਂ ਵੀ ਦੇਖਿਆ ਸੀ, ਮੈਂ ਵੀ ਸੋਚਿਆ ਸੀ ਕਿ ਚਿੱਚੜ ਆ। ਹੱਥ ਵੀ ਆਪਣੇ ਚੰਗੀ ਤਰ੍ਹਾਂ ਵਾਸ਼ ਕਰ, ਹੱਥ ਧੋਈ, ਠੀਕ ਆ?
ਹਾਂ।
ਫੜਾ ਦੇ ਮੈਨੂੰ ਗਲਾਸ। ਗਲਾਸ ਨਹੀਂ ਚੋਣੀ ਸੱਚ, ਤੂੰ ਇੱਧਰ ਰੱਖ ਲਾ।
ਬਾਲਟੀਆਂ ਕਰ ਸਕਦਾ।
ਚੱਲ ਚੋ ਕੇ ਦੇਖ ਲਾ ਬਾਲਟੀ ਨਾਲ। ਕੁੰਡਾ ਜਿੱਦਾਂ ਮੈਨੂੰ ਕਹਿੰਦਾ ਹੁੰਦਾ ਸੀ ਇੱਧਰ। ਹਿੱਲੂਗੀ ਦੌਕਾ ਮਾਰੀ। ਮੰਗੋ, ਹਿੱਲਦੀ ਆ ਹਜੇ ਤੇਰੇ ਨਾਲ ਕਿਉਂਕਿ ਤੇ
ਆਦੀ ਨਹੀਂ।
ਖੜੀ ਹੋ ਜਾ। ਸਾਰਾ ਦਿਨ ਤੈਨੂੰ ਉਹ ਪੱਠੇ ਪਾਉਂਦਾ ਸਾਰਾ, ਤੈਨੂੰ ਡਰ ਲੱਗਦਾ ਉਹਦੇ ਕੋਲੋਂ? ਹਾਂ, ਇਦਾਂ ਆ ਜਾਣੀ, ਆ ਜਾਣੀ ਆ। ਦੋ ਤਿੰਨ ਦਿਨ ਲਗਾਤਾਰ ਹੋਰ ਚੋ, ਹਜੇ ਵਿੱਚ ਛੱਡ ਵੀ ਦਿੱਤੀ ਨਾ ਤੂੰ। ਇੱਕ ਆ ਜਿਹੜਾ ਐਂਟੀਨਾ ਘਮਾਉਂਦੀ ਨਾ, ਉਹ ਜਦੋਂ ਮਾਰਦੀ ਮੂੰਹ ਤੇ ਠਾਂ ਦੇਣਾ ਫੇਰ ਪਤਾ ਲੱਗਦਾ। ਇੱਕ ਜੀ ਮਨੀ ਦੀ ਅਸੀਂ ਐਨਕ ਨਵੀਂ ਬਣਵਾਉਣੀ ਆ, ਇਹਦੇ ਉੱਤੇ ਝਰੀਟਾਂ ਝਰੂਟਾਂ ਬਹੁਤ ਪਈਆਂ ਹੋਈਆਂ। ਮੰਗੋ ਨੇ ਪੂਛ ਮਾਰ ਮਾਰ ਕੇ ਨਾ, ਗੰਗਾ ਮੰਗੋ ਨੇ ਬੁਰਾ ਹਾਲ ਕੀਤਾ। ਯੂਨੀਵਰਸਿਟੀ ਜਾਣ ਦਾ ਫਿਰ ਚੰਗੀਆਂ ਨੀ ਲੱਗਦੀਆਂ ਇਦਾਂ ਦੀਆਂ। ਮੇਲੇ ਤੋਂ ਬਾਅਦ ਚ ਬਣਾਉਣੀ।
ਆਹੋ, ਮੇਲੇ ਤੇ ਤਾਂ ਜ਼ਿਆਦਾ ਖਰਾਬ ਹੋਣਾ ਕੰਮ।
ਆਹੋ, ਉਹ ਛੋਟਾ ਥਣ ਨਹੀਂ ਤੇਰੇ ਹੱਥ 'ਚ ਆਉਂਦਾ ਨਾ,
ਛੋਟੇ ਮੇਰੇ ਕੋਈ ਵੀ ਨਹੀਂ ਹੁੰਦੇ।
ਥੋੜਾ ਜਿਹਾ ਉੱਪਰੋਂ ਫੜਿਆ ਕਰ, ਉੱਪਰੋਂ ਥੋੜਾ ਨਾ। ਇਹ ਏਦਾਂ ਹਾਂ, ਸਾਰਾ ਨਹੀਂ ਉਂਗਲਾਂ ਚੱਕੀ ਦੀਆਂ ਹੁੰਦੀਆਂ ਤੇਰੇ ਕੋਲ, ਮੈਨੂੰ ਲੱਗਦਾ ਅੰਗੂਠੇ ਨਾਲ ਹੀ ਚੋਇਆ ਕਰਨੀ। ਹਾਂ, ਏਦਾਂ ਸਹੀ ਹੈ, ਸਹੀ ਹੈ, ਸਹੀ ਹੈ। ਮੰਗੋ, ਇੰਨੀ ਹਵਾ ਕੂਲਰ ਦੀ ਤਾਂ ਵੀ ਨੱਚੀ ਜਾਊਗੀ। ਚੋਲੂੰਗਾ ਕਿ ਚੋਵਾਂ?
ਹੁਣ ਚੋਂ ਤਾਂ ਹੀ ਤਾਂ ਆਦਤ ਪਊ।
ਕਿੱਦਾਂ?
ਚੋਂਗਾ ਤਾਂ ਹੀ ਤਾਂ ਆਦਤ ਪਊ।
ਚਲੋ ਜੀ, ਅੱਜ ਪੂਰੀ ਮਨੀ ਦੀ ਵੀਡੀਓ ਹੀ ਆ ਮਿਲਕਿੰਗ ਤੇ। ਦੇਖਦੇ ਆ ਇੱਕ ਥਣ ਚੋ ਲੈਂਦਾ ਕਿ ਦੋ ਥਣ ਚੋਂਦਾ। ਚੋਣ ਇੱਕ ਇੱਕ ਹੀ ਦਿੰਦੀ ਆ ਮਨੀ ਨੂੰ, ਦੋ ਨਹੀਂ ਚੋਣ ਦਿੰਦੀ। ਮਨੀ ਨੂੰ ਵੀ ਦੋ ਇਕੱਠੇ ਹਜੇ ਜਿੱਦਾਂ ਚੋਣੇ ਨਹੀਂ ਆਉਂਦੇ। ਮੈਂ ਮਨੀ ਛੋਟੀ ਜਿਹੀ ਸੀ, ਚੌਥੀ ਕਲਾਸ 'ਚ ਸੀ, ਤੀਜੀ ਕਿ ਚੌਥੀ 'ਚ ਸੀ ਮੈਂ, ਮੈਨੂੰ ਸ਼ੌਂਕ ਹੁੰਦਾ ਸੀ। ਮੈਂ ਆਪ ਕਹਿਣਾ, ਮੈਂ ਕਹਿਣਾ ਮੈਂ ਧਾਰ ਕੱਢਣੀ।
ਮੈਂ ਤਾਂ ਪੁੱਠੇ ਹੱਥ ਨਾਲ ਸਹੀ ਚੋ ਹੁੰਦੀ ਆ।
ਪੁੱਠੇ ਹੱਥ ਨਾਲ ਸਹੀ ਚੋਣ ਦੀ।
ਹਾਂ।
ਲਿਖਦਾ ਤਾਂ ਤੂੰ ਸਿੱਧੇ ਨਾਲ ਹੀ। ਮੈਂ ਕਿਹਾ ਖੱਬੂ ਤਾਂ ਤੂੰ ਹੈ ਨਹੀਂ ਓਦਾਂ, ਪਰ ਤੇਰੇ ਕੋ ਪੁੱਠੇ ਹੱਥ ਨਾਲ ਸਹੀ ਚੋ ਹੁੰਦੀ ਹੈ ਨਾ।
ਹਾਂ।
ਨਾ ਬਿੰਗੀਆਂ ਧਾਰਾਂ, ਬੱਲੇ ਤੇਰੇ, ਤੂੰ ਤੇ ਅੱਧਾ ਦੁੱਧ ਥੱਲੇ ਡੋਲੂੰਗਾ ਮਨੀ। ਉਹ ਬੱਲੇ ਤੇਰੇ ਮਨੀ, ਰਹਿਣ ਦੇ, ਮੈਂ ਚੋਨੀ, ਛੱਡ ਦੇ, ਤੇਰੀ ਅਲਾਈਨਮੈਂਟ ਹੀ ਨਹੀਂ ਸਹੀ।
ਰੁਕੋ,
ਜਿੱਦਾਂ ਉਹਦੀ ਨਹੀਂ ਹੁੰਦੀ ਗੱਡੀ ਦੀ ਅਲਾਈਨਮੈਂਟ ਖਰਾਬ ਹੋਈ ਹੁੰਦੀ,
ਤੁਸੀਂ ਕਹਿੰਦੇ ਨਹੀਂ ਤਾਂ ਅਲਾਈਨਮੈਂਟ ਤੇ ਉਹ ਜ਼ਿਆਦਾ ਖਰਾਬ ਹੋ ਗਈ।
ਤੇਰੀ ਧਾਰ ਕੱਢਣ ਵਾਲੀ ਅਲਾਈਨਮੈਂਟ ਖਰਾਬ ਆ ਮਨੀ। ਸਵੇਰੇ ਵੀ ਜੀ ਅਸੀਂ ਉਹਨੂੰ ਕੀ ਕਹੀਦਾ, ਅ ਪਰਸੋਂ ਸਵੇਰੇ ਸੀ, ਪਰਸੋਂ ਸਵੇਰੇ ਅਸੀਂ ਨਾ ਉੱਥੇ ਜਦੋਂ ਗੰਗਾ ਸਵੇਰੇ ਸਵੇਰੇ ਆਉਂਦੇ ਆ, ਮੀਂਹ ਪੈਂਦਾ ਸੀ ਪਰਸੋਂ ਚੌਥ, ਨਹੀਂ ਕੱਲ, ਹਾਂ ਕੱਲ, ਕੱਲ ਕੇ ਪਰਸੋਂ, ਪਰਸੋਂ ਅਸੀਂ ਸਵੇਰੇ ਨੂੰ ਜਦੋਂ ਆਏ ਪੰਜ ਵਜੇ ਤੇ ਅਸੀਂ ਗੰਗਾ ਨਾ ਉੱਥੇ ਬੰਨ ਦਿੱਤੀ, ਆਉਂਦੇ ਆ ਬਾਹਰ ਕੱਢ ਦਈਦੀਆਂ ਅਸੀਂ ਆਉਂਦੇ ਆ, ਪਹਿਲਾਂ ਝਾੜੂ ਲਾਈਦਾ, ਗੋਹਾ ਚੱਕ ਦੇਈਦਾ, ਝਾੜੂ ਲਾ ਦੇਈਦਾ ਤੇ ਪੱਠੇ ਪਾ ਕੇ ਫੀਡ ਪਾ ਕੇ ਫੇਰ ਅਸੀਂ ਧਾਰ ਕੱਢੀ ਦੀ ਆ।
ਪਰਸੋਂ
ਤੇ ਉਹਨੂੰ ਉੱਥੇ ਬਾਹਰ ਬੰਨ ਦਿੱਤਾ, ਉਹ ਇਦਾਂ ਟੱਪੇ ਪਹਿਲਾਂ ਦੋ ਹੈਂ, ਮੌਸਮ ਠੰਡਾ ਸੀ ਆਹੋ, ਪਹਿਲਾਂ ਦੋਨੇ ਪੈਰ ਮੋਹਰਲੇ, ਫੇਰ ਪਿੱਛੇ ਵਾਲੇ ਦੋਨੇ, ਮਤਲਬ ਕਿ ਜਿਹਨੂੰ ਕਹਿ ਦੋ ਵੀ ਬੱਚਾ ਇੱਕ ਮਸਤੀ ਕਰਦਾ ਦੜੰਗੇ ਲਾਵੇ, ਇਦਾਂ ਮੈਨੂੰ ਡਰ ਲੱਗੇ।
ਠੰਡਾ ਸੀ ਨਾ, ਠੰਡਾ ਸੀ।
ਉਹਦੇ ਵੱਲ ਦੇਖ ਕੇ ਇਹ ਵੀ ਲੱਗ ਪਈ ਮੰਗੋ ਵੀ, ਹਨਾ, ਮੰਗੋ ਨੇ ਵੀ ਇਦਾਂ ਹੀ ਕੀਤੀ।
ਇਹਨੂੰ ਇਹ ਨਹੀਂ ਪਤਾ ਕਿ ਉਹਦੇ ਨਾਲ
ਮੈਂ ਡਰ ਗਈ, ਮੈਂ ਕਿਹਾ ਮਨੀ ਇਹਨਾਂ ਨੂੰ ਕੀ ਹੋਣ ਦਿਆ ਸਵੇਰੇ ਸਵੇਰੇ। ਬੜਾ ਡਰ ਲੱਗਦਾ ਮੈਨੂੰ ਜਦੋਂ ਇਦਾਂ ਪਸ਼ੂ ਟੱਪਦਾ ਨਾ। ਮਨੀ ਜਨਾਬ ਜੀ ਫੜਾ ਦਿਓ ਮੈਨੂੰ ਹੀ। ਮਨੀ ਚੱਲ ਬਹੁਤ ਟਾਈਮ ਲੱਗ ਜਾਣਾ ਪੁੱਤ, ਮੈਨੂੰ ਕੰਮ ਬਹੁਤ ਹੈ ਹਜੇ ਘਰੇ।
ਆ ਜਾ। ਤੁਸੀਂ ਕਿੰਨਾ ਖਿੱਚ ਦਿੰਦੇ ਹੁੰਦੇ।
ਹੈਂ ਮੇਰੇ ਹੱਥ ਛੋਟੇ ਆ ਨਾ, ਤੇਰੇ ਹੱਥ ਵੱਡੇ ਆ, ਤੇਰੇ ਕੋਲ ਖਿੱਚ ਨਹੀਂ ਹੁੰਦੇ ਸਹੀ ਥਣ ਹਜੇ। ਇੱਕ ਤਾਂ ਮੇਰੇ ਪੂਛਾਂ ਮਾਰ ਮਾਰ ਕੇ ਇਹਨੇ ਮੇਰਾ ਬੁਰਾ ਹਾਲ ਕੀਤਾ ਹੋਇਆ, ਪੂਛ ਬੰਨਣ ਵੀ ਨਹੀਂ ਦਿੰਦੀ। ਖੜੀ ਰਹਿ ਖੜੀ, ਦੇਖ ਇੱਦਾਂ ਨੱਚਣ ਲੱਗ ਪੈਂਦੀ ਏ ਉਹ, ਪਤਾ ਨਹੀਂ ਇਹਨੂੰ ਕਿਹੜੀ ਬਿਮਾਰੀ ਗੰਦੀ, ਕਿਤੇ ਜਿੱਥੋਂ ਪਿੱਛੇ ਆਈ ਮੈਨੂੰ ਲੱਗਦਾ ਇੱਕ ਇੱਕ ਥਣ ਹੀ ਚੋਂਦੇ ਰਹੇ ਹੋਣੇ ਹਨਾ।
ਹੂੰ ਪਰ ਤੁਹਾਡੇ ਵਾਲੀ ਤਾਂ ਇੱਕ ਵਾਰੀ ਵੀ ਕਰਦੀ ਰਹਿੰਦੀ।
ਮੈਂ ਵੀ ਥੋੜਾ ਜ਼ੋਰ ਵੀ ਲਾਉਂਦੀ ਆ ਨਾ ਜਿੱਦਾਂ, ਤਾਂ ਵੀ ਮੇਰੇ ਵਾਲੀ ਕਰਦੀ ਏ। ਮੰਗੋ ਥਣ ਮੈਂ ਛੱਡਣਾ ਨਹੀਂ, ਜੋ ਮਰਜ਼ੀ ਕਰ। ਮੇਰੀਆਂ ਨਾ ਬਾਹਾਂ ਹਜੇ ਵੀ ਦੁਖਦੀਆਂ ਆ, ਵਿੱਚੇ ਸਲਾਈ ਸਲੂਈ ਵੀ ਕਰਦੀ ਆ ਨਾ, ਤਾਂ ਕਰਕੇ।
ਹੂੰ
ਸਾਰੇ ਜਿਹੜੇ ਰਿਸ਼ਤੇਦਾਰ ਵੀ ਇਹਦੇ ਪੁੱਛਦੇ ਆ ਗੰਗਾ ਦਾ ਹੀ,
ਹੂੰ।
ਗੰਗਾ ਤੁਹਾਡੀ ਸੂਣ ਵਾਲੀ ਆ, ਗੰਗਾ ਤੁਹਾਡੀ ਪਤਾ ਲੱਗ ਗਿਆ, ਚੈੱਕ ਕਰਾ ਲਈ ਆ, ਸੂਣ ਵਾਲੀ ਆ। ਮੈਂ ਕਿਹਾ ਅਜੇ ਅਸੀਂ ਕੋਈ ਚੈੱਕ ਚੁੱਕ ਨਹੀਂ ਕਰਾਈ, ਜਦੋਂ ਚੈੱਕ ਕਰਾਵਾਂਗੇ ਉਦੋਂ ਦੱਸ ਦਾਂਗੇ। ਹੁਣ ਜਿਹੜੇ ਆਪਣੇ ਸਬਸਕ੍ਰਾਈਬਰਾਂ ਨੂੰ ਤਾਂ ਗੰਗਾ ਚੰਗੀ ਲੱਗਦੀ ਹੈ, ਰਿਸ਼ਤੇਦਾਰ ਵੀ ਸਾਡੀ ਗੰਗਾ ਹੀ ਦੇਖਦੇ ਆ ਜੀ, ਗੰਗਾ ਤੁਹਾਡੀ ਸੋਹਣੀ ਹੋ ਗਈ ਆ। ਸਾਹੀਵਾਲ ਜੀ ਮਿਲ ਜਵੇ ਵੱਛੀ ਕਿਤੇ, ਹਨਾ?
ਵੱਛੀ ਨਹੀਂ, ਗਾਂ ਮਿਲੇ।
ਨਹੀਂ, ਥੋੜੀ ਵੱਡੀ ਜਿੱਡੀ ਕੁ ਗੰਗਾ ਏਡੀ ਕੁ ਮਿਲ ਜਵੇ।
ਗਾਂ ਮਿਲੇ ਮੈਂ ਕਹਿੰਦਾ ਜੇ।
ਚੱਲ ਗਾਂ ਲੈ ਲਵੇ, ਦੇਖਾਂਗੇ, ਗਾਂ ਲੈ ਲੈਂਦੇ ਹਾਂ।
ਦੋ ਐਚ ਐਫ ਹੋ ਗਈਆਂ, ਦੋ ਸਾਹੀਵਾਲ ਹੋ ਗਈਆਂ।
ਹੂੰ ਮੈਨੂੰ ਤਾਂ ਇਹ ਨਹੀਂ ਪਤਾ ਐਚ ਐਫ ਆ ਕਿ ਉਹ ਇਹ ਮਿਕਸ ਆ।
ਇਹ ਮਿਕਸ ਹੀ ਆ। ਕਿਉਂਕਿ ਐਚ ਐਫ ਦੀ ਹਾਈਟ ਬਹੁਤ ਹੁੰਦੀ ਆ।
ਹੂੰ ਮੈਨੂੰ ਬਹੁਤ ਡਰ ਲੱਗਦਾ, ਪਰ ਜਿਹੜੀਆਂ ਬਹੁਤ ਉੱਚੀਆਂ ਗਾਵਾਂ ਨਾ, ਉਹਨਾਂ ਤੋਂ ਬਹੁਤ ਡਰ ਲੱਗਦਾ ਮੈਨੂੰ। ਉਹ ਫਿਰ ਤਾਂ ਹੀ ਮਸ਼ੀਨਾਂ ਨਾਲ ਚੋਂਦੇ ਆ ਕਈ। ਲਓ ਜੀ ਵੀ ਧਾਰ ਅਸੀਂ ਜੀ ਕੱਢ ਲਈ ਆ, ਮੰਗੋ ਕਰ ਦਿੱਤੀ ਇੱਧਰ ਸਾਈਡ ਤੇ, ਜਦ ਤੱਕ ਮਨੀ ਨੇ ਪਾਉਣੇ ਹੈਗੇ ਇਹਨੂੰ ਪੱਠੇ। ਗੰਗੂ ਆਪਣਾ ਪਹਿਲਾਂ ਹੀ ਇੱਥੇ ਖੜੀ ਆ ਗੰਗੋ। ਤੇਰੀ ਨਾਨੀ ਪਤਾ ਇਹਦਾ ਕੀ ਨਾਂ ਲੈਂਦੀ ਆ?
ਠੀਕ।
ਗੰਗੋ, ਗੰਗਾ ਨਹੀਂ ਗੰਗੋ।
ਗੋ।
ਲਓ ਜੀ ਮਨਵੀਰ ਪਾ ਦੇਵੇ ਹੁਣ ਦੋਨਾਂ ਨੂੰ ਪੱਠੇ, ਫੇਰ ਅਸੀਂ ਜਾਣਾ ਜੀ ਸ਼ਹਿਰ ਮਨਵੀਰ ਦੇ ਲੋਵਰ ਲੈਣ ਵਾਸਤੇ। ਆਪਦੇ ਤਾਂ
ਆ ਢੱਕ ਦੋ ਪਾਣੀ ਅੰਦਰ।
ਮੈਂ ਬਾਲਟੀ ਧੋਨੀ ਆ ਨਾ, ਆਪਦੇ ਤਾਂ ਸੂਟ ਲਿਆ ਲਿਆ ਸੀ ਲਏ ਆ, ਮੁੰਡੇ ਲਈ ਹਜੇ ਕੁਛ ਲੈ ਕੇ ਹੀ ਨਹੀਂ ਆਉਂਦਾ। ਛੇ ਦਿਨ ਪ੍ਰੋਗਰਾਮ ਜੀ ਚੱਲਣਾ, ਪਹਿਲਾਂ ਚੱਲਣਾ ਪੰਜ ਨੂੰ ਹਨਾ, ਪੰਜ ਛੇ ਸੱਤ ਨੂੰ ਪਹਿਲਾਂ ਚੱਲਣਾ, ਫਿਰ ਅੱਠ ਨੂੰ ਵਿੱਚ ਖਾਲੀ, ਫਿਰ ਨੌ ਦਸ ਗਿਆਰਾਂ ਨੂੰ। ਤੇ ਇੱਦਾਂ ਵੇ ਕਿੰਨੇ ਲੋਕੀ ਹੋਣੇ, ਚੰਗਾ ਨਹੀਂ ਲੱਗਦਾ ਨਿਆਣੇ ਦੇ ਕੱਪੜੇ ਨਾ ਚੰਗੇ ਹੋਣ। ਮੇਰੇ ਪਾਏ ਚੰਗੇ ਲੱਗੂਗੇ ਜੇ ਕੋਈ ਕਹੂਗਾ ਤੇਰੇ ਮੁੰਡੇ ਤੇ ਕਿੱਦਾਂ ਦੇ ਕੱਪੜੇ ਪਾਏ। ਹੈਂ ਮਨੀ, ਓਏ ਆ ਕਿਹਨਾਂ ਦੀ ਗਾਂ? ਮੰਗੋ ਤਾਂ ਗੰਗਾ ਥੋੜੀ ਆ, ਬਾਹਰ ਆ ਕੋਈ ਆ ਦੇ। ਲੋ ਜੀ ਜਦ ਤੱਕ ਮਨੀ ਪੱਠੇ ਪਾਉਂਦਾ ਮੈਂ ਇੱਥੇ ਬੈਠ ਗਈ ਆ। ਲੋ ਜੀ, ਹਾਏ ਭੱਜੀ ਆਈ ਮੇਰੇ ਵੱਲ ਸਿੱਧੀ, ਤੂੰ ਕੁੱਤਾ ਮੇਰੇ ਲਾਗੇ ਲੈ ਕੇ ਆਇਆ। ਹਾਏ ਹਾਏ ਮੈਂ ਡਰ ਗਈ ਮਨੀ, ਮੈਂ ਕਿਹਾ ਗਈ ਮੰਗੋ ਨੇ ਮਾਰਤਾ ਗੰਗਾ ਨੇ ਮੇਰੇ। ਆ ਮਨੀ ਨੇ ਇਹਦੀ ਸੁੱਕ ਪਾ ਦਿੱਤੀ ਆ ਸਾਰੇ, ਇਹਨੂੰ ਵੀ ਅੰਦਰ ਹੀ ਕਰ ਦਈਦਾ ਹੁਣ ਅਸੀਂ ਗੰਗਾ ਨੂੰ। ਮੀਂਹ ਦਾ ਹਨੇਰ ਦਾ ਪਤਾ ਨਹੀਂ ਹੁੰਦਾ, ਇੱਥੇ ਇਹਦੇ ਪੱਠੇ ਪਾ ਦੇਈਦੇ ਆ ਗੰਗਾ ਦੇ। ਇਹ ਜੀ ਅਸੀਂ ਇੱਥੇ ਪੈਪ ਦਾ ਪਿਆ ਸੀ ਆਪਣੇ, ਉਹ ਬਣਾਤੇ ਗੰਗਾ ਦੀ ਖੁਰਲੀ। ਗੰਗਾ ਮੈਨੂੰ ਸੱਚੀ ਤੇਰੇ ਤੋਂ ਬਹੁਤ ਡਰ ਲੱਗਦਾ ਕਈ ਵਾਰੀ। ਇਹ ਪੱਠੇ ਪਾ ਦਿੱਤੇ ਆਪਾਂ ਇਹਦੇ, ਇਹਦੇ ਥੱਲੇ ਵੀ ਸੁੱਕਾ ਕਰਤਾ, ਸੁੱਕ ਪਾ ਦਿੱਤੀ ਆ ਇਹਦੇ ਵੀ, ਜਦ ਤੱਕ ਗੱਦੇ ਨਹੀਂ ਆਉਂਦੇ।
ਗੱਦੇ ਲੈਣ ਜਲੰਧਰੋਂ ਜਾਣੇ ਪੈਣੇ, ਕਿਹੜਾ ਜਾਵੇ ਸਮਝ ਨਹੀਂ ਲੱਗਦੀ। ਅੱਜ ਕਰਤਾਰਪੁਰੋਂ ਨਹੀਂ ਪਤਾ ਕਰਦੇ ਆ ਅੱਜ, ਹਨਾ। ਤੇਜ਼ ਆ ਗਿਆ ਨਾ ਇਹ ਜੀ। ਅਸੀਂ ਕਰਤਾਰਪੁਰੋਂ ਮਨਵੀਰ ਦੇ ਨਾ ਉੱਥੇ ਵੀਡੀਓ ਨਹੀਂ ਬਣਾਈ, ਟਾਈਮ ਹੀ ਨਹੀਂ ਸੀ ਇੰਨਾ। ਲੋਵਰ ਵਗੈਰਾ ਟੀ-ਸ਼ਰਟਾਂ ਲੈ ਕੇ ਵਾਪਸ ਆਉਂਦੇ ਤੋ ਇੰਨਾ ਮੀਂਹ ਸੀ ਰਾਹ ਦੇ ਵਿੱਚ, ਤੇ ਸਾਡੇ ਪਿੰਡਾਂ ਵੱਲ ਹੁਣ ਮੀਂਹ ਸ਼ੁਰੂ ਹੋਇਆ। ਕਰਤਾਰਪੁਰ ਬਹੁਤ ਮੀਂਹ ਸੀਗਾ, ਹਨੇਰਾ ਹੋ ਗਿਆ ਸਾਨੂੰ, ਸਾਢੇ ਅੱਠ ਹੋ ਗਏ ਹਨਾ। ਅੱਜ ਨਾਈਟ ਡਰਾਈਵ ਕੀਤੀ ਮਾਂ ਪੁੱਤ ਨੇ ਅਸੀਂ, ਤੇ ਉਹ ਵੀ ਮੀਂਹ ਪੈਂਦਾ। ਮੇਰੇ ਤਾਂ ਮੂੰਹ ਹੀ ਨਹੀਂ ਆਉਂਦੇ ਕਿਉਂਕਿ ਉਹ ਬੰਦ ਆ ਨਾ। ਤੇ ਚਲੋ ਜੀ, ਇਹਦੇ ਨਾਲ ਕਰਦੇ ਆਪਾਂ ਇਸ ਵਲੌਗ the and. ਸਾਡਾ ਘਰੇਲੂ ਵਲੌਗ ਹੁੰਦੇ ਆ ਜੀ। ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਇਹ ਆ ਗਿਆ ਜੀ ਸਾਡਾ ਪਿੰਡ। ਪਿੰਡ ਦਾ ਨਾਂ ਨਾ ਹੀ ਦਿਖਾਈਏ, ਗੇਟ ਦੇ ਉੱਤੇ ਪਿੰਡ ਦਾ ਨਾਂ ਲਿਖਿਆ ਹੁੰਦਾ ਨਾ। ਉਹ ਸਾਈਡ ਤੇ ਆ ਗਿਆ ਉਹ ਵਾਲਾ। ਤੇ ਆ ਗਏ ਜੀ ਅਸੀਂ ਘਰੇ, ਤੇ ਹੁਣ ਸਾਨੂੰ ਪੈਣੀ ਆ ਮਨੀ ਦੇ ਬਾਬੇ ਕੋਲ। ਮੈਨੂੰ ਨਹੀਂ ਪੈਣੀ ਆ ਕੋਈ ਵੀ ਗਾਲਾਂ, ਮਨੀ ਨੂੰ ਬਾਬੇ ਨੇ ਕਹਿਣਾ ਇੰਨਾ ਲੇਟ ਕਾਹਤੇ ਗਏ ਸੀ, ਲੇਟ ਕਾਹਤੋਂ ਹੋ ਗਏ, ਸਹੀ ਕਿ ਨਹੀਂ ਮਨੀ? ਮਨਵੀਰ ਦਾ ਟਾਈਮ ਹੀ ਨਹੀਂ ਹੁੰਦਾ, ਇਸ ਕਰਕੇ ਸਾਡੇ ਕੋਈ ਟਾਈਮ ਸੀਗਾ। ਵਿੱਚੇ ਪੇਪਰ ਚੱਲਦੇ ਮਨੀ ਦੇ, ਵਿੱਚੇ ਹੀ ਆਪਣੇ ਭੰਡਾਰਾ ਹੋਣਾ, ਵਿੱਚੇ ਮਿਸਤਰੀ ਲੱਗੇ ਉੱਥੇ ਸਮਾਧੀ, ਇਸ ਕਰਕੇ ਟਾਈਮ ਹੀ ਨਹੀਂ ਵਿਚਾਰੇ ਕੋਲੋਂ, ਇਕੱਲਾ ਕਿੱਧਰ ਕਿੱਧਰ ਹੋਵੇ। ਸੋ ਆਪਾਂ ਇਸ ਟਾਈਮ ਗਏ ਸੀ ਸ਼ਹਿਰ। ਤੇ ਓਕੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।